ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟ ਆਪਾਂ ਨਾ ਸਟਾਰਟਿੰਗ। ਤੇ ਹੁਣ ਸਭ ਤੋਂ ਪਹਿਲਾਂ ਵੀਡੀਓ ਅਪਲੋਡ ਕਰਕੇ ਹਟਿਆ ਮੈਂ, ਤੇ ਫਿਰ ਥੋੜਾ ਨਾ ਬਾਲ ਜਾ ਲੈ ਕੇ ਆਉਣਾ, ਤੇਲ ਤੂਲ ਲੈ ਕੇ ਆਉਣਾ ਨਾ ਟਰੈਕਟਰ ਵਾਸਤੇ ਤੇ ਮੋਟਰਸਾਈਕਲ ਵਾਸਤੇ ਨਾ। ਤੇ ਤੇਲ ਲਿਆ ਕੇ ਫਿਰ ਚੱਲਦੇ ਆ ਮਨਪ੍ਰੀਤ ਕੋਲੇ ਤੇ ਆਪਣੇ ਮਿੱਤਰ ਕੋਲੇ। ਤੇ ਕਬੂਤਰ ਕੱਢੀ ਵੇ ਚਾਰ ਅੱਜ ਨਾ, ਉਹ ਚਾਰ ਕੱਢੀ ਵੇ, ਚਾਰੇ ਕਬੂਤਰ ਹੀ ਫਿਰਦੇ ਆ। ਆਹ ਬਿੱਠ ਵਾਲਾ ਹੋ ਗਿਆ, ਬਗਲ ਟੂਸੇ ਵਾਲਾ ਤੇ ਡੱਬਾ ਆਪਣਾ, ਤੇ ਇਧਰ ਆ ਫੂੰਜੇ ਵਾਲਾ, ਹਰੇ ਫੂੰਜੇ ਵਾਲਾ ਕਬੂਤਰ ਫਿਰਦਾ, ਠੀਕ ਆ। ਤੇ ਚਾਰ ਫਿਰਦੇ ਹੈਗੇ। ਤੇ ਹੁਣ ਚੱਲੀਏ ਆਪਾਂ ਥੱਲੇ, ਬਾਦਲ ਚੱਲ ਕੇ ਗਏ, ਬਾਦਲ ਜਾ ਕੇ ਤੇਲ ਤੂਲ ਲਿਆ ਕੇ ਤੇ ਫੇਰ ਚੱਲਦੇ ਉਧਰ ਨਾ। ਚਲੋ ਚੱਲੀਏ ਬਾਬੇ, ਫੇਰ ਵੇਹਨੇ ਕੀ ਬਣਦਾ। ਓ ਜੀ, ਤੇ ਬਾਲ ਨੂੰ ਤੇਲ ਲਈ ਆਉਣੇ ਆ। ਤੇਲ ਪਵਾ ਲਿਆ ਹੁੰਦਾ, ਮੋਟਰਸਾਈਕਲ 'ਚ ਪਵਾ ਲਿਆ ਤੇ ਟਰੈਕਟਰ ਵਾਸਤੇ ਗੇਲਣ 'ਚ ਪਵਾ ਲਿਆ। ਤੇ ਹੁਣ ਬਸ ਤੇਲ ਘਰੇ ਫੜਾ ਕੇ ਤੇ ਫੇਰ ਚੱਲਦੇ ਆਪਾਂ ਉਧਰ ਨਾ ਆਪਣੀ ਹਵੇਲੀ ਵੱਲ। ਤੇ ਹੁਣ ਚੱਲ ਕੇ ਸ਼ੇਅਰ ਕਰਦੇ ਆ ਬਈ ਕੀ ਬਣਦਾ, ਕੀ ਹਿਸਾਬ ਕਿਤਾਬ ਆ, ਅੱਜ ਕੀ ਕਰਨਾ ਹੈ, ਕਿੰਨੇ ਉੱਡੇ ਆ, ਕੀ ਹਿਸਾਬ ਕਿਤਾਬ ਚੰਗਾ, ਜਾ ਕੇ ਬਦਾਮ ਬਦੂਮ ਪਾਉਣੇ ਆ ਜੇ। ਹਾਂਜੀ ਮੇਰੇ ਪਿਆਰੇ ਦੋਸਤੋ, ਤੇ ਆਪਾਂ ਹੁਣ ਆਪਣੀ ਹਵੇਲੀ ਵੱਲ ਨੂੰ ਕੂਚ ਕਰਤਾ ਤੇ ਜਾ ਰਹੇ ਹਾਂ ਤੇ ਵੇਹਨੇ ਆ ਚੱਲ ਕੇ ਕੀ ਬਣਦਾ। ਆ ਗਏ ਇੱਥੇ ਬਦਾਮ ਛਿੱਲੀ।
ਛਿੱਲੀ ਜਾਂਦੇ ਆ ਮਿੱਤਰੋ।
ਹੋਰ ਸੈੱਟ ਆ ਕੰਮ?
ਪੂਰਾ ਓਕੇ ਰਿਪੋਰਟ।
ਉੱਡੇ ਫਿਰਦੇ ਜਾਨਵਰ ਆਪਣੇ?
ਫਿਰਦੇ ਆ ਜੀ।
ਚਲੋ ਜੀ, ਬਦਾਮ ਬਦੂਮ ਛਿੱਲ ਲਈਏ ਕਰਾਂ 24 ਕੁ, ਤਿੰਨ ਚਾਰ ਕਬੂਤਰਾਂ ਦੇ, ਤੇ ਫੇਰ ਕਰਦੇ ਆ ਸ਼ੇਅਰ ਤੁਹਾਡੇ ਨਾਲ ਆਪਾਂ। ਹੋਰ ਸੈੱਟ ਆ ਜੀ ਮਾਹੌਲ ਜਮਾ?
ਐਨ ਓਕੇ, ਇੱਕ ਨੰਬਰ।
ਚਾਰੇ ਉੱਡੇ ਫਿਰਦੇ ਚਾਰੇ?
ਹਾਂ, ਕੰਮ 30 ਤੇ ਆ ਪੂਰਾ।
ਹਾਂ, ਫਿਰਦੇ ਸਾਰਿਆਂ ਨਾਲੋਂ ਥੱਲੇ ਫਿਰਦਾ ਆਪਣਾ ਉਹ ਬਿੱਠ ਵਾਲਾ ਨਾ। ਛਿੱਲ ਤੇ ਬਦਾਮ।
ਬਦਾਮ ਛਿੱਲ ਤੇ ਜੀ।
24 ਬਦਾਮ ਛਿੱਲ ਤੇ ਕਰਾਂ ਅੰਦਰ ਤਿੰਨ ਤਿੰਨ ਵਾਸਤੇ ਨਾ, ਦੋ ਕਬੂਤਰੀਆਂ ਕਬੂਤਰ ਵਾਸਤੇ। ਇਹ ਤਾਂ ਸਾਡਾ Leo ਪ੍ਰੀਤ ਆ ਚੁੱਕਿਆ। Leo ਪ੍ਰੀਤ।
Leo.
ਪਤਾ ਕਿਵੇਂ ਇਹ ਤਾਂ ਚੱਕ ਲਾ, ਤਾਂ ਧਰ ਲੈ, ਪਤਾ ਹੀ ਕੋਈ ਨਹੀਂ ਕਦੋਂ ਭੰਨਦੇ ਆ ਜੁਗਾੜ ਦਾ ਆਪਣਾ।
ਆਊਗਾ ਦਾ ਓਏ। ਕੋਈ ਪਤਾ ਨਹੀਂਗਾ ਡੱਬਰਮੈਨ ਦਾ ਆਪਣਾ।
ਹਾਂ, ਉਧਰ ਨਵੇਂ ਕਬੂਤਰ ਪਾਏ ਪਏ ਬਾਹਰ, ਧੁੱਪ ਧੁੱਪ ਲੱਗੀ ਜਾਂਦੀ ਹੈ। ਕਿੱਦੇ ਕੱਢਣੇ ਇਹਨੂੰ ਬਾਹਰ ਆਪਾਂ?
ਆਪਾਂ 2 ਤਰੀਕ ਨੂੰ ਕੱਢਾਂਗੇ।
2 ਤਰੀਕ ਨੂੰ ਕੱਢਾਂਗੇ ਇਹਨੂੰ ਬਾਹਰ, ਠੀਕ ਹੈ ਬਾਬੇ। ਬਸ ਪਤਾ। ਤੇ ਲੁੱਡੋ ਖੇਡ ਖੇਡਿਆ ਚੋਬਰ, ਮੈਂ ਜਿੱਤ ਗਿਆ, ਸਾਰਿਆਂ ਨਾਲੋਂ ਫਸਟ ਤੇ ਆਇਆ ਮੈਂ।
ਹਾਂ, ਤੂੰ।
ਫਸਟ ਮੈਂ, ਸੈਕਿੰਡ ਆ ਤੇ ਥਰਡ ਤੇ ਬਚੀ ਆਇਆ। ਇਹ ਤਾਂ ਇਹ ਕਿਹੜੇ ਹਾਰਦੇ ਹੁੰਦਾ ਸਾਥੋਂ। ਤੇ ਕਬੂਤਰ ਉੱਡੇ ਫਿਰਦੇ ਆਪਣੇ, ਤੁਹਾਨੂੰ ਨਿਗਾਹ ਮਰਾ ਦੇ ਖੜੇ ਹੋਣਾ।
ਕਬੂਤਰ ਆਏ ਤਾਂ ਪੰਜ ਫਿਰਦੇ ਉੱਚੇ ਲੱਗੇ।
ਆਪਣੇ।
ਜ਼ੂਮ ਕਰ ਦਈਏ ਖੜੇ।
ਸਾਡੇ ਤਾਂ ਚਾਰ ਪੰਜ ਕਿੱਥੋਂ ਹੋ ਗਏ?
ਕਿੱਥੇ ਫਿਰਦੇ ਕਬੂਤਰ ਇਹ?
ਬੁਸ਼ਮੈਨ।
ਐ ਓਏ ਕਬੂਤਰ ਆ ਫਿਰਦਾ ਏ ਹਰੀ ਪੂਛ ਵਾਲਾ, ਵੇਖ ਜ਼ੂਮ ਵੱਜਿਆ, ਬੜਾ ਸਿਰਾ ਫਿਰਦੇ ਆ। ਦੂਜੇ ਨੂੰ ਦਾਣੇ ਪਾ ਦੇ ਬੱਚੀ ਹਨਾ ਅੰਦਰ ਬਦਾਮ ਬਦਾਮ ਚ ਨਾ ਕਿ ਪਾਈ ਜਾਂਦਾ। ਇੱਕ, ਦੋ, ਤਿੰਨ, ਚਾਰ ਹੀ ਫਿਰਦੇ ਆ। ਬਿੱਠ ਵਾਲਾ ਸਾਰਿਆਂ ਨਾਲੋਂ ਥੱਲੇ ਫਿਰਦਾ ਗਾ। ਲਾਉਣੀ ਗੇਮ ਹੋਰ ਕਿ ਨਹੀਂ ਲਾਉਣੀ ਇੱਕ ਅੱਧੀ?
ਨਹੀਂ, ਰੁਕ ਕੇ ਲਾ।
ਇੱਕ ਅੱਧੀ ਲਾ ਲਓ।
ਖਾ ਲੈ ਲਈ।
ਚੱਲ ਠੀਕ ਆ ਜੀ। ਗੇਮ ਖੇਡ ਕੇ ਬੈਠੇ ਹੁਣ ਤੇ ਕਹਿੰਦੇ ਕਬੂਤਰ ਬਾਹਰੋਂ ਆਏ ਫਿਰਦੇ ਮੇਰੇ ਹਿਸਾਬ ਨਾਲ ਤਾਂ। ਇੱਕ ਤਾਂ ਦੋਨੇ ਗੁਲਾਬੀ ਬਗਲਾਂ ਦਾ, ਉਹ ਮੈਂ ਕੱਲ ਬਾਈ ਤੇ ਵੀ ਦੇਖਿਆ ਸੀਗਾ। ਦੇਖਿਆ ਸੀ ਨਾ ਵੀ ਆਪਾਂ ਮੁੰਡਿਆ?
ਹਾਂ ਬਈ, ਦੇਖਿਆ।
ਰੋਮੀ ਵਾਲਿਆ।
ਦੇਖਿਆ।
ਤੇ ਕਬੂਤਰ ਦੋ ਤਿੰਨ ਲੱਗਦੇ ਨਾ ਬਾਜੀ ਆਏ ਤੈਨੂੰ?
ਦੋ ਤਾਂ ਖੜੇ।
ਤਿੰਨ ਤਿੰਨ ਕਬੂਤਰ ਲੱਗਦੇ ਆ ਵੀ ਨਵੇਂ ਆਏ ਆ।
ਇੱਕ ਕਾਲੀ ਪੂਛ ਆ।
ਉਹ ਸਾਹਮਣੇ ਦੋ ਕਿਹੜੇ ਕਬੂਤਰ ਆਉਂਦੇ ਆ ਵਾਲੇ?
ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ।
ਹੈਂ ਬੱਚੀ, ਉਹ ਸਾਹਮਣੇ ਕਬੂਤਰ ਦੋ ਕਿਹੜੇ ਫਿਰਦੇ ਆ?
ਕੀ ਹਾਲ ਨੇ?
ਉਹ
ਚੱਲ ਠੀਕ ਆ, ਓਕੇ ਫੇਰ।
ਕੁਛ ਕਹਿ ਨਹੀਂ ਸਕਦੇ, ਆਪਣੇ ਦਾ ਥੱਲੇ ਹੀ ਫਿਰਦੇ ਚਾਰੇ ਹੀ। ਤੇ
ਆਪਣੇ ਨਾਲੋਂ ਉੱਚੇ ਉੱਤਰ ਕੇ ਆਏ ਆ।
ਉੱਚੇ ਉੱਤਰ ਕੇ ਆਏ ਵੀ ਦੋ ਤਿੰਨ ਕਬੂਤਰ ਹੈ, ਕਬੂਤਰ ਬਾਹਰੋਂ ਹੀ। ਤੇ ਚਲੋ ਕੋਈ ਗੱਲ ਨਹੀਂ, ਵੇਹਣੇ ਆ, ਜੇ ਆ ਗਏ ਤਾਂ ਦਿਖਾ ਦਿਆਂਗੇ ਤੇ ਬੈਠੇ ਤਾਂ ਬਹਾ ਵੀ ਲਵਾਂਗੇ। ਅਸੀਂ ਅੱਜ ਕਬੂਤਰ ਫੜਦੇ ਤੇ ਹੁਣੇ ਅੱਜ ਅਸੀਂ ਕਬੂਤਰ ਬਹਾਈ ਜਾਂਦੇ ਬਾਬਿਓ। ਹੂੰ ਆਓ ਬਾਈ, ਕਿੱਥੋਂ ਆਏ ਮੁੰਡੇ? ਕਿਹੜਾ ਬੰਬੀ ਆ ਬਾਈ? ਕਿੱਥੋਂ ਵਾਲਾ ਬੰਬੀ ਹੈ? ਹੈਂ?
ਨਾਲ ਤਾਂ ਹੈਗਾ।
ਅੱਛਾ, ਨਾਲ ਹੀ ਹੈ। ਚੋਬਰਾ, ਬਹਿ ਕਬੂਤਰ ਦੋ ਆਪਣੇ। ਕਿਹੜੇ ਕਿਹੜੇ ਬੈਠੇ ਜੀ?
ਤੇਰਾ ਕਿਹੜਾ ਪਿੰਡ?
ਤਿੰਨ ਬਹਿ ਗਏ। ਕਿਹੜਾ ਬੈਠਾ ਰਿਹਾ ਇਕੱਲਾ? ਉਹ ਤਾਂ ਫਿਰ ਬਹਿੰਦਾ ਵੀ ਨਹੀਂ, ਉਹ ਮੈਂ ਆਸ਼ੀਰਵਾਦ ਦਿੱਤਾ ਉਹਨੂੰ ਤੇ ਉਹ ਨਹੀਂ ਬਹਿੰਦਾ ਬੈਠੇ ਬੁੱਠਾ ਦਾ ਹੁਣ।
ਤੇਰਾ ਕਿਹੜਾ ਪਿੰਡ ਬਈ?
ਤੇ ਤਿੰਨ ਬਹਿ ਗਏ ਤੇ ਦੋ ਤਿੰਨ ਬਾਹਰੋਂ ਨਵੇਂ ਆਏ ਫਿਰਦੇ ਆ ਤੇ ਉਹ ਪਤਾ ਨਹੀਂ ਬਾਹਰੋਂ ਆਏ ਕਿ ਕਿੱਥੋਂ ਆਏ, ਉਹ ਸਾਨੂੰ ਪਤਾ ਨਹੀਂਗਾ। ਤੇ ਬਾਕੀ ਦਿਖਾਉਣੇ ਹੁਣ ਬਦਾਮ ਪਾਉਣੇ ਹੈਗੇ। Leo ਪ੍ਰੀਤ ਨੂੰ ਹੈਗਾ ਨਮਾਉਣੇ, ਨਹਾਈ ਧੋਈ ਕਰਾਉਣੇ ਦੀ ਆਹ ਸਾਬਣ ਨਾਲ।
ਰੱਸੀ ਵਾਲੀ ਕਿੰਨੀ ਸੋਹਣੀ ਬਣਾਈ ਐ।
ਰੱਸੀ ਵੇਖ ਲੈ, ਭੈਣ ਕਾਢਤੀ ਸਾਰੇ ਕੰਮ ਦੀ, ਪੁੱਠੇ ਪਾ ਤੂੰ ਕੱਢਦੀ ਭੈਣ ਦੀ। ਚੱਲ ਆਇਆ Leo, ਆਇਆ ਨਮਾਈ ਕਿਤੇ ਆਇਆ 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 ਆਇਆ।
ਚੜੂ ਆਏ ਜਨੇ ਕਰ।
ਆਇਆ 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 ਆਇਆ, ਨਵਾਈ ਕਿਤੇ ਨੂੰ ਆਇਆ। ਕਿੱਥੇ ਬੰਨ੍ਹੀਏ ਇਹਨੂੰ? ਕਿੱਥੇ ਬੰਨ੍ਹੀਏ ਇਹਨੂੰ? ਇੱਥੇ ਬੰਨ੍ਹ ਗਏ? ਇਹ ਨਾਲ ਬੰਨ੍ਹ ਗਏ ਕਿ ਬੰਨ੍ਹਣਾ ਤਾਂ ਪਊ, ਪਰ ਐਂ ਤਾਂ ਭੱਜ ਜੂਏ।
ਭੱਜਣ ਨੂੰ ਕਿ ਲੌਰਾਂ ਲਿਆ।
ਖੜ ਜਾ, ਟਾਈਮ ਲੈਪਸ ਲਾ ਕੇ ਉਧਰ ਆਪਾਂ। ਇਹ ਉਹਦਾ ਕਰਤਾ ਇਸ਼ਨਾਨ। ਲੈ ਬਈ।
ਦੇਖੋ ਜੀ।
ਬੜਾ ਸੋਹਣਾ ਬਣ ਗਿਆ ਨਾ।
ਗੱਡੀ ਲੱਗੀ ਰਹੀ ਉਰੇ ਨਹੀਂ ਓਏ ਹਲੇ।
ਗੱਡੀ ਲੈ, ਲੈ। ਵਧੀਆ ਬਣ ਗਿਆ ਏ, ਚੌੜ ਨਹੀਂ ਇਹ। ਸੁੱਕੇ ਬਾਅਦ ਦੇਖੀ ਚਮਕਦਾ, ਨਾਲੇ ਚਿੱਚੜ ਦੇਖੀ ਲਹਿੰਦੇ ਹੁਣੇ ਦੇ। ਕਿਉਂ ਸਾਬਣ ਵੀ ਉਹ ਦੂਜੇ ਸਮਾਨ ਵਾਲੀ ਇਹਦੀ।
ਅੱਛਾ।
ਚਿੱਚੜ ਜੂਆਂ ਜਾਂ ਸਭ ਕੁਝ ਲਾਹ ਦੂਗੀ, ਵਧੀਆ ਬਣਾ ਦੂਗੀ। ਲੈ ਆ ਹੋਰ।
ਆ ਜਾ।
ਲੈ ਵੀ Leo ਪ੍ਰੀਤ ਵੀ ਨਵਾਤਾ।
ਚਲੋ ਫਿਰ ਧੁੱਪੇ ਲੈ ਫਿਰਦਾ ਰਹਿ ਚੁੱਪ ਨਾ 2 ਮਿੰਟ ਯਾਰ।
ਐ ਕਰ ਧੁੱਪੇ ਨੂੰ ਲੈ ਉਹ ਫੜ। ਓ ਬਿਸਤਰੇ ਚੜੂਆ।
ਲਿਓ ਉਰੇ ਆ।
ਚੜੂ ਬਿਸਤਰੇ ਚੜੂ।
ਇਹਨੂੰ ਐ ਪੈੜੇ ਕੀ ਪਾਉਣਗੇ ਮੈਨੂੰ ਪਾਉਣੇ ਪਾਉਣੇ।
ਇਹ ਲਫਾਫਾ ਲਾਉਂ ਕੋਣ ਫਿਰ। ਹਾਂ, ਇੱਥੇ ਬੰਨ੍ਹ ਇਹਨੂੰ। ਚੰਬਲ ਗਿਆ ਪੂਰਾ, ਬਾਹਰ ਲੈ ਆ ਜਾ। ਉਹ ਬਾਈ ਇੱਥੇ ਬੰਨ੍ਹ ਇਹਨੂੰ ਓਏ।
ਨਹੀਂ ਆਇਆ।
ਆਇਆ।
ਆਇਆ ਆਇਆ।
ਲਿਆ ਬਾਹਰ ਲੈ ਇਹਨੂੰ। ਇਹਨੂੰ 2 ਮਿੰਟ ਤੋਰੀ, ਫਿਰ ਮੁੜ ਕੇ ਛੱਡ ਦੀਂ ਇਹਨੂੰ। ਆ ਜਾ। ਸਮਝਾ ਦੀ ਗੱਲ ਠਰੀ ਨਾ। ਆ ਜਾ Leo.
ਆਇਆ ਆਇਆ।
ਚਾ ਜੀ। ਤੇ Leo ਘਰੇ ਲੱਗੀ ਘਰੇ ਜਾਂਦਾ ਹੈਗਾ ਤੇ ਮੈਨੂੰ ਘਰੇ ਤਾਰ ਕੇ ਮੈਂ ਦੁਕਾਨ ਤੇ ਗਏ ਸੀ ਚੀਜ਼ੀ ਖਾਣ। ਅਸੀਂ ਚੀਜ਼ੀ ਖਾ ਚੁੱਕੇ ਸੀ ਬਹੁਤ ਸਾਰੀ। ਬਾਹਲੀ ਚੀਜ਼ੀ ਖਾਈ ਲੈ। ਹਾਏ ਮੇਰੀ ਖੰਡੇ ਬਾਜੀ ਬੂਜੀ ਲਿਆ ਕੋਈ ਨੇੜੇ ਚੱਲੀਏ ਬਾਜੀਆਂ ਤੇ ਆਪਾਂ। ਗਰਮੀ ਆ ਗਈ ਪੂਰੀ ਜੀ। ਚੱਲ ਭੈਣ ਮਨਪ੍ਰੀਤ ਕੋਲੇ ਨਹਾ ਧੋ ਕੇ 4 ਵਜ ਗਏ ਲਗਭਗ ਹਨਾ। ਤੇ ਇੱਕ ਆਪਾਂ ਉਦੋਂ ਪਹਿਲਾਂ ਸਿਰਿੰਜ ਲੈ ਕੇ ਸੀ ਮਨਪ੍ਰੀਤ ਉਹਨਾਂ ਵਾਲੀ ਕਬੂਤਰ ਬੱਚਾ ਪਾਲਣ ਨੂੰ, ਤੇ ਹੁਣ ਮੈਂ ਕਿਹਾ ਚਲੋ ਇੱਥੇ ਆਪਣੇ ਕੰਮ ਨਹੀਂ ਤੇ ਨਾਲੇ ਮਨਪ੍ਰੀਤ ਕੰਮ ਤੇ ਸਿਰਿੰਜ ਦਾ ਤੇ ਕਿ ਲੈ ਆਈ ਚੱਕ ਲਈ ਤੂੰ। ਆਪਣੇ ਕੋਲੇ ਵਿਹਲੀ ਪਈ ਸੀ, ਮੈਂ ਐਵੇਂ ਖਰਾਬ ਹੋ ਕੀ ਫਾਇਦਾ ਨਾ ਘਰੇ ਪਈ ਯਾਰ, ਗੱਲ ਨਹੀਂ ਹੈਗੀ। ਤੇ ਜਾ ਕੇ ਫੜਾ ਦਿੰਦੇ ਆ ਤੇ ਚੱਲਦੇ ਆ, ਚੱਲ ਕੇ ਕਰਦੇ ਹੁਣ ਨਾਲ ਸ਼ੇਅਰ ਆਪਾਂ ਵੇਹਣੇ ਆਪਣਾ ਬੈਠਾ ਵਾਲਾ ਬੈਠਾ ਕਿ ਨਹੀਂ ਬੈਠਾ ਹਨਾ। ਲਓ ਜੀ, ਆ ਗਏ ਜੀ।
ਹਾਂ ਵੀ, ਕੀ ਹਾਲ ਆ ਮਿੱਤਰੋ?
ਐਸ ਬੋ ਠੀਕ ਬੋ
ਐਨ ਓਕੇ ਰਿਪੋਰਟਾਂ ਕੰਮ।
ਅੱਜ ਕਿੰਨੇ ਵਜੇ ਬੈਠਾ ਆਪਣਾ ਬੈਠਾ ਵਾਲਾ?
ਉਹ ਯਾਰ 3 ਕੁ ਵਜੇ ਬਹਿ ਗਏ।
ਅੱਛਾ, 3 ਵਜੇ ਬਹਿ ਗਿਆ ਸੀ।
ਹਾਂ,
ਤੇ ਦੂਜੇ ਦਾ 1 ਵਜੇ ਬਹਿ ਗਿਆ।
ਦੂਜੇ ਦਾ 1 ਵਜੇ ਬਹਿ ਗਏ ਸੀ ਉਦੋਂ।
ਹੁਣ ਤਾਰ ਤੇ ਨਾ
ਹਾਂ, ਉਹ ਓਕੇ ਆ ਰਿਪੋਰਟਾਂ।
ਬਸ ਪਏ ਆ ਬਾਪੂ ਵਿਹਲੇ, ਕੰਮ ਨੇ ਬਸ ਆਰਾਮ ਹੀ ਕਰਨਾ, ਡਾਊਨ ਹੋਇਆ ਪੈਣਾ।
ਪਏ ਆ, ਰੈਸਟ ਕਰ ਰਹੇ ਆ ਅੱਜ, ਗੱਡੀ ਸੈੱਟ ਨਹੀਂ ਥੋੜੀ ਜਿਹੀ। ਹੋ ਡਾਊਨ ਆ ਕੰਮ ਅੱਜ।
ਕੋਈ ਗੱਲ ਨਹੀਂ, ਹੱਥ ਨੂੰ ਕਰਦੇ ਆ ਟਾਈਮ ਨਾਲ।
ਉਹ ਕਬੂਤਰਾਂ ਵਾਲਾ ਕੰਮ 30 ਤੇ ਆ।
ਹਾਂ, ਆਪ ਡਾਊਨ ਹੈ, ਆਪ 20 ਤੇ ਰਹਿ ਗਏ, ਆਪ 20 ਤੇ ਹੋ ਗਏ।
ਆਪ ਸਾਰੇ ਡਾਊਨ ਹੈ। ਆਪ ਅਸੀਂ 20 ਤੇ ਰਹਿ ਗਏ, ਕਬੂਤਰ 30 ਤੇ ਕੀਤੇ ਹੋਏ ਆ।
ਹਾਂ, ਕੰਮ ਤਾਂ ਹੀ ਡਾਊਨ ਹੋ ਗਿਆ।
ਹਾਂ, ਹੁਣ ਤਾਂ ਮੈਂ ਹਾਂ ਕਮੈਂਟ ਵੀ ਆਉਣ ਲੱਗ ਗਏ ਵੀ ਕੰਮ 30 ਤੇ ਆ ਪੂਰਾ।
ਆਹ ਕੋਈ ਹਾਂ, ਕਮੈਂਟ ਵੀ ਆਉਣ ਲੱਗ ਗਏ ਹੁਣ
ਹਾਂ, ਹੁਣ ਤਾਂ ਡਾਇਲੋਗ ਆਪਣਾ ਪੂਰਾ ਮਸ਼ਹੂਰ ਹੋ ਗਿਆ ਹੈ।
ਪੂਰਾ ਹੀ ਪੂਰਾ। ਓਕੇ ਜੀ,
ਆਪਾਂ ਹੀ ਰੱਖਣਾ ਕੰਮ 30 ਤੇ। ਮੁੰਡੇ ਚੱਕ ਕੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਰੱਖਣਾ ਕੰਮ ਤੁਸੀਂ।
ਹਾਂ ਓਕੇ ਜੀ। ਉਧਰੋਂ ਆਪਣਾ ਗੱਗੂ ਗਿੱਲ ਸਾਹਿਬ ਕਹਿੰਦੇ ਕਬੂਤਰ ਵੇਖਣੇ ਤੁਹਾਡੇ ਮੈਂ ਤੇ
ਆ ਗਏ ਜੀ ਇੱਧਰ। ਹਾਂ, ਮੈਂ ਕਿਹਾ ਲੱਕੇ ਦਿਖਾ ਕੇ ਲੈ ਗਿਆ, ਕਹਿੰਦਾ ਲੱਕੇ ਬਹੁਤ ਸੋਹਣੇ ਰੱਖੇ ਆਪਣੇ ਘਰੇ।
ਹਾਂ ਖੋਲ ਲਾ ਬਾਰੀ ਨੂੰ।
ਇਹ ਤਾਂ ਵੀਡੀਓ ਦੇਖਦੇ ਰਹਿੰਦੇ, ਪਰ ਮੈਂ ਅੱਜ ਦੇਖਿਆ।
ਹਾਂ, ਮੈਂ ਅੱਜ ਦਿਖਾ ਲਈ ਆਪਣੇ ਮਿੱਤਰ ਨੂੰ ਵੀ, ਮੈਂ ਮੁੜ ਕੇ ਕੀ ਪਤਾ ਕਦੋਂ ਘਰੇ ਪਿੰਡ ਜਾ ਵੜੇ ਇਹ, ਮੈਂ ਉਦੋਂ ਪਹਿਲਾਂ ਪਹਿਲਾਂ ਦਿਖਾ ਦਈਏ ਹਨਾ।
ਹੋਰ ਸੋਹਣੇ ਆ ਯਾਰ।
ਸੋਹਣੇ ਕਾਇਮ ਆ ਕਬੂਤਰ ਆਪਣੇ।
ਜਿਵੇਂ ਉੱਠ ਗਿਆ ਯਾਦ ਕਰਿਆ ਕਰਾਂਗੇ ਮੈਨੂੰ।
ਹਾਂ, ਯਾਦ ਕਰਾਂਗੇ ਜੱਸ ਲੈ, ਵਾਧੂ ਵਾਧੂ ਫੋਨ ਲਾਉਣ ਤੇ ਆਪਾਂ ਕਰਨਾ ਕੀ ਹੋਰ।
ਫੋਨ ਫਾਨ ਲਾ ਲਾ ਕਰੀ ਮੈਨੂੰ।
ਆ ਲੈ, ਇੰਨੇ ਹੋਏ ਪਏ ਥਾਂ ਵੇਲਾ ਕਿੰਨਾ ਕੁ ਆਪਣੇ ਕੋਲੇ ਤੇ ਕਬੂਤਰ ਕਿੰਨੇ ਹੋਏ ਪਏ ਲੈ।
ਸਹੀ ਗੱਲ ਆ। ਨਹੀਂ, ਲੱਕੇ ਇੱਕ ਨੰਬਰ ਹੈ, ਜੇ ਕਿਸੇ ਨੇ ਲੈਣੇ ਹੋਏ ਤਾਂ ਦਮਣੀ ਨਾਲ ਸੰਪਰਕ ਕਰ।
ਸੰਪਰਕ ਕਰ ਲਓ, ਠੀਕ ਹੈ।
ਸਹੀ ਗੱਲ ਆ।
ਵੇਖ ਲੈ ਬੱਚੇ ਉਹ ਬੈਠੇ ਸਾਹਮਣੇ, ਦੋ ਉਹ ਬੈਠੇ ਬੱਚੇ, ਇੱਕ ਇੱਧਰ ਉਹ ਬੈਠਾ ਬੱਚਾ ਇਹਨਾਂ ਚਿੱਟਿਆਂ ਦਾ, ਆਹ ਦੋਨੇ ਚਿੱਟੇ ਨਹੀਂ ਆਪਣੇ, ਤੇ ਇਹਦਾ ਬੱਚਾ ਉਹ ਬੈਠਾ ਪਰੇ ਮਗਰ ਨਾਲ ਉਹਦੇ ਕਾਲਾ ਕਾਲਾ ਡੱਬਾ।
ਹਾਂ, ਪੂਰੇ ਪਿਓਰ। ਹਾਂਜੀ ਹਾਂਜੀ। ਕਾਲਾ ਕਾਲਾ ਡੱਬਾ, ਚਿੱਟੀ ਮੌਜ ਆ, ਚਿੱਟੀਆਂ ਕੰਨੀ।
ਤੇ ਇੱਕ ਇਹਨਾਂ ਦੀ ਆ ਕੁੜੀ ਆ ਬੈਠੀ ਧੀ ਇਹਦੀ, ਆ ਬਹੁਤ ਸੋਹਣੀ ਹੈ ਇਹ, ਸੋਹਣੀ ਕੱਢੀ ਇਹਨਾਂ ਨੇ।
ਅੱਛਾ, ਹਾਂ, ਇਹ ਤਾਂ ਬਹੁਤ ਸੋਹਣਾ। ਇਹੋ ਜਿਹੇ ਰੱਖੀ ਸਾਰੇ।
ਇਹ ਕੱਢਦੇ ਇੱਕ ਹੀ ਹੁੰਦੇ ਯਾਰ, ਇਹ। ਇੱਕ ਇਹਨਾਂ ਦਾ ਅੰਡਾ ਫੋਕਾ ਹੁੰਦਾ, ਇੱਕ ਵਾਰ ਕੱਢਦੇ ਆ ਦੋਨੇ।
ਅੱਛਾ, ਕੋਈ ਨਾ, ਇਹਨਾਂ ਨੂੰ ਹੋਰ ਪਿਓਰ ਕਰ ਦੇਗਾ ਯਾਰ।
ਹਾਂ ਬਸ ਚੱਲਦੇ ਆ, ਕਬੂਤਰ ਦੇਖ ਲੈ, ਕਰਦੇ ਆ ਕਰਦੇ। ਹਾਂਜੀ
ਆਏ ਬਾਬੇ, ਉਹ ਭੁਜੀਆ ਖਾ ਲਓ।
ਲੈ ਜੀ, ਖੇਤ ਆਏ ਸੀਗੇ ਗੇੜਾ ਛੇੜਾ ਮਾਰਨ।
ਹਾਂ, ਇਹ ਕਹਿੰਦਾ ਤੈਨੂੰ ਖੇਤ ਲੈ ਕੇ ਚੱਲਦੇ ਆ, ਮੈਂ ਕਿਹਾ ਚੱਲ।
ਮੈਂ ਆਪਣੇ ਮਿੱਤਰ ਨੂੰ ਖੇਤ ਵੀ ਦਿਖਾ ਦਈਏ। ਆਇਆ ਚੋਬਰਾ ਤੂੰ ਵੀ। ਤੇ ਮਨਪ੍ਰੀਤ ਬੈਠਾ ਘਰੇ, ਉਹ ਵੀਡੀਓ ਐਕਸਪੋਰਟ ਕਰੀ ਜਾਂਦੇ ਆ, ਸੈੱਟ ਕਰਦੇ ਨਾ ਆਪਦੀ।
ਮੈਂ ਕਿਹਾ ਚੱਲ ਹੀ
ਮੈਂ ਜਰਾ ਖੇਤ ਗੇੜਾ ਮਾਰਿਆ ਹੀ, ਨਾਲੇ ਕਣਕ ਕੁਣਕ ਵੇਖੇ, ਕਈ ਦਿਨ ਹੋ ਗਏ। ਉਹਦੇ ਮੈਂ ਚੋਬਰ ਆਏ ਸੀਗੇ, ਤੁਸੀਂ ਵੀਡੀਓ ਵੇਖੇ ਹੋਊਗਾ।
ਆਪਾਂ ਹੀ ਆਉਣੇ ਨੇ ਜਿੱਦੇ ਆਉਣੇ ਨੇ।
ਇਹ ਇਕੱਠੇ ਹੋਣੇ ਨੇ ਖੇਤ ਗੇੜਾ ਮਾਰਨ ਦੋਨੇ।
ਖੇਤ ਹੀ ਤੁਹਾਡਾ ਰੱਬ ਦੀਆਂ ਡੜਾਂ ਚ।
ਖੇਤ ਦੂਰ ਬਹੁਤ ਆਪਣਾ। ਅੱਗੇ ਤਾਂ ਮੈਂ ਡੇਲੀ ਭਰਾਵਾ ਦਿਨ ਵਿੱਚ ਮਤਲਬ ਦੋ ਦੋ ਤਿੰਨ ਤਿੰਨ ਗੇੜੇ ਮੇਰੇ ਖੇਤ ਦੇ ਪੱਕੇ ਹੀ ਹੁੰਦੇ ਸੀਗੇ।
ਆਹਾ, ਹੂੰ,
ਤੜਕੇ ਆਉਣਾ, ਫਿਰ ਮੈਂ ਹੱਥ 4 ਵਜੇ ਆਉਣਾ ਡੇਲੀ। ਬਸ ਜਦੋਂ ਦਾ ਮੈਂ ਇੱਧਰ ਕਬੂਤਰ ਪਾਸੇ ਬਸ ਇੱਥੇ ਹੀ ਬੈਠਣਾ ਸਾਰਾ ਦਿਨ, ਇੱਥੇ ਹੀ ਬੈਠਣੇ।
ਆਏ ਬਾਗ ਜੇ ਵੀ ਬੜੇ ਘੈਂਟ ਆ।
ਕਬੂਤਰਾਂ ਵਾਲੇ ਪਾਸੇ ਬਹੁਤ ਧਿਆਨ ਆ ਮੁੰਡੇ ਦਾ।
ਹਾਂ ਹਾਂ, ਪੂਰਾ ਫੁੱਲ ਹੈ ਯਾਰ। ਤੂੰ ਕਹਿਣਾ ਹੀ ਚਾਹੁੰਦਾ ਚਾ ਕੇ ਇੱਧਰ ਹੱਸਦਾ ਕਿਵੇਂ ਤੂੰ?
ਨਹੀਂ, ਮੈਂ ਤਾਂ ਕੀ ਕਹਿਣਾ ਚਾਹੁੰਦਾ।
ਤੇਰੇ ਤੇ ਫੋਕਸ ਆ ਪੂਰਾ ਤੇਰੇ ਮੂੰਹ ਤੇ ਤੇਰੇ।
ਤੇਰਾ ਕਹਿਣ ਦਾ ਮਤਲਬ ਕੀ ਹੈ ਬੱਲੀ?
ਕਹਿਣ ਦਾ ਮਤਲਬ ਕੁਛ ਨਹੀਂ।
ਹਾਂ, ਦੱਸ।
ਕੁਛ ਨਹੀਂ।
ਦੱਸ ਮਤਲਬ।
ਠੱਠੇ ਨਾ ਕਰ ਯਾਰ।
ਜੀ ਹੱਥ ਮਾਰਿਆ ਮੁੱਕੀ ਦੇ ਧੌਣ ਚ ਅਸੀਂ।
ਹਾਂ, ਕੁੱਟਾਂਗੇ ਇਹਨੂੰ ਆਪਾਂ, ਕੁੱਟਾਂਗੇ,
ਕੁੱਟ ਲੋ ਯਾਰ, ਤੁਹਾਡਾ ਗੁੱਸਾ ਕਰੂੰਗਾ ਯਾਰ।
ਹਾਂ, ਸਮਾਰ ਦਿਆਂ ਤੈਨੂੰ ਯਾਰ।
ਮਾਰਾਂਗੇ ਇਹਦੇ। ਤੁਹਾਡਾ ਗੁੱਸਾ ਕਰੂੰ, ਸਰਵਿਸ ਕਰ ਦਾਂਗੇ ਬਾਬਾ ਜੀ ਦੀ ਮਿਲ ਕੇ ਦੋਵਾਂ ਨੂੰ।
ਲੈ ਬਈ, ਗੇੜਾ ਗੂੜਾ ਮਾਰ ਲਈਏ, ਕਣਕ ਕੁਣਕ ਵੇਖ ਲਈਏ ਕਿ ਨਾ, ਤੇ ਫਿਰ ਚੱਲਦੇ ਆਂ ਘਰੇ ਆਪਾਂ ਨਾ। ਓਕੇ।
ਹੂੰ।
ਹਾਂਜੀ ਬਾਬਿਓ, ਤੇ ਖੇਤੋਂ ਆ ਗਏ ਸੀ, ਆਪਣੇ ਮਿੱਤਰ ਨੂੰ ਘਰ ਛੱਡਤਾ ਤੇ ਇੱਧਰ ਚੁੱਪਰ ਮੈਨੂੰ ਹੁਣ ਘਰੇ ਛੱਡਣ ਜਾ ਰਿਹਾ। ਤੇ ਬਸ ਨਾਲ ਦੇ ਵੀਡੀਓ ਐਡਿਟਿੰਗ ਵੀ ਕਰ ਲਈਏ।
ਮਿਸਤਰੀ ਹੋਰ ਜੀ।
ਹਾਂ, ਹਾਂਜੀ ਹਾਂਜੀ, ਸੱਟਾ ਮਾਰ ਮੈਂ ਕਿਹਾ ਸੱਟਾ।
ਹੈ, ਵਧੀਆ ਵਧੀਆ, ਓਕੇ।
ਲਓ ਜੀ, ਤੇ ਅੱਜ ਦੀ ਵੀਡੀਓ ਮਤਲਬ ਇਹੀ ਸੀ ਨਾ, ਭਾਲੀ ਉਹ ਨਮਾਇਆ ਤੇ ਕਬੂਤਰ ਉਡਾਏ ਤੇ ਕਬੂਤਰ ਪਾਏ, ਇੰਨੇ ਹਲੋ ਵਧੀਆ ਵਧੀਆ ਪਾਏ ਆ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਲਵ you. ਤੇ ਚੰਗਾ ਮਿੱਤਰਾ, ਹੱਥ ਮਿਲਾ ਮੇਰਾ ਕਰੀ।
ਮੈਂ ਕੇਨੀ ਵੀ ਲੈ ਕੇ ਆਣੀ ਹੈ ਦੁੱਧ ਵਾਲੀ।
ਤੇ ਦੁੱਧ ਪਾ ਗਿਆ ਮੁੰਡਾ ਤੇ ਕਹਿੰਦੇ ਚੰਗਾ, ਬਾਏ, ਲਵ you.
Bye.
ਹੱਥ ਮਾਰ ਕੇ ਮੇਰੇ ਦੇ।